ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਦਾਅਵੇਦਾਰੀ ਵਾਰ-ਵਾਰ ਠੋਕੀ ਜਾ ਰਹੀ ਹੈ ਕਿ ਅਸਲ ਸ਼੍ਰੋਮਣੀ Akali Dal ਦੇ ਵਾਰਸ ਅਸੀਂ ਹਾਂ, ਸਾਡੇ ਵਾਲੀ ਸ਼੍ਰੋਮਣੀ Akali Dal ਅਸਲੀ ਹੈ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸਲੀ ਸ਼੍ਰੋਮਣੀ Akali Dal ਪੰਜਾਬ ਦੇ ਸਰਕਾਰ ਬਣਾਵੇਗੀ। ਦੂਸਰੇ ਪਾਸੇ ਨਵੀਂ ਬਣੀ ਸ਼੍ਰੋਮਣੀ Akali Dal ਦੇ ਪ੍ਰਧਾਨ Giani Harpreet Singh ਹੋਣਾਂ ਵੱਲੋਂ ਵੱਡਾ ਧਮਾਕਾ ਕਰ ਦਿੱਤਾ ਗਿਆ ਹੈ। MP ਸ਼੍ਰੋਮਣੀ Akali Dal ਦੇ ਸ਼ਾਮਲ ਹੋਣ ਜਾ ਰਹੇ ਨੇ ਭਾਈ Giani Harpreet Singh ਦੀ ਨਵੀਂ ਬਣੀ ਪਾਰਟੀ ਨਵੀਂ ਸ਼੍ਰੋਮਣੀ Akali Dal ਦੇ ਵਿੱਚ। ਹਾਲਾਂਕਿ ਇਹ ਵੀ ਦਹਾੜ ਮਾਰੀ ਹੋਈ ਹੈ, ਖੰਡਾ ਖੜਕਾਇਆ ਹੋਇਆ ਹੈ Giani Harpreet Singh ਨੇ ਕਿ ਸ਼੍ਰੋਮਣੀ Akali Dal ਵਾਲਾ ਚੋਣ ਨਿਸ਼ਾਨ ਤੱਕੜੀ ਵੀ ਸਾਡੇ ਕੋਲ ਆਵੇਗਾ, ਦਫ਼ਤਰ ਵੀ ਸ਼੍ਰੋਮਣੀ Akali Dal ਦਾ ਸਾਡੇ ਕੋਲ ਆਵੇਗਾ ਅਤੇ SGPC ਯਾਨੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਬਜ਼ਾ ਵੀ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੇ ਕੋਲੋਂ ਛੁਡਵਾਇਆ ਜਾਵੇਗਾ। ਅੱਜ ਸਵੇਰੇ Giani Harpreet Singh ਹੋਣਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕਿ ਭਗੌੜੇ ਦਲ ਦੇ ਕਈ ਲੋਕ ਸੁਖਬੀਰ ਸਿੰਘ ਬਾਦਲ ਤੋਂ ਦੁਖੀ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਇਕੱਲਾ ਹੀ ਸ਼੍ਰੋਮਣੀ Akali Dal ਉੱਤੇ ਕਬਜ਼ਾ ਕੀਤੀ ਬੈਠਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਸ ਦਾ ਕਬਜ਼ਾ ਹੈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਸਾਡੇ ਵੱਲ ਆਉਣਗੇ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਕਿਉਂਕਿ ਸ਼੍ਰੋਮਣੀ Akali Dal ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਾਉਣ ਦੀ ਲੋੜ ਹੈ। ਅੱਜ ਸੋਸ਼ਲ ਮੀਡੀਆ ਤੇ ਸਵੇਰੇ ਹੀ ਪੋਸਟ ਪਾਈ ਗਈ, ਲੇਕਿਨ ਉਸ ਪੋਸਟ ਦਾ ਅਸਰ ਇੰਨੀ ਜਲਦੀ ਹੋ ਜਾਵੇਗਾ, ਇਸ ਦਾ ਖਮਿਆਜਾ ਸ਼ਾਇਦ ਇਲਮ ਸੁਖਬੀਰ ਸਿੰਘ ਬਾਦਲ ਨੂੰ ਵੀ ਨਹੀਂ ਹੋਵੇਗਾ। ਦੱਸਿਆ ਜਾ ਰਿਹਾ ਹੈ ਕਿ ਮੌਜੂਦ ਸ਼੍ਰੋਮਣੀ Akali Dal ਦੇ ਸਾਬਕਾ MP Harinder Singh Khalsa, ਇੱਕ ਵਾਰ ਉਹ ਬਠਿੰਡੇ ਤੋਂ MP ਰਹੇ, ਇੱਕ ਵਾਰ ਉਹ ਫਤਿਹਗੜ੍ਹ ਸਾਹਿਬ ਤੋਂ MP ਰਹੇ ਅਤੇ ਇੱਕ ਵਾਰ ਉਹ ਸ਼੍ਰੋਮਣੀ Akali Dal ਵੱਲੋਂ ਜਿਹੜੇ ਨੇ ਵਿਧਾਇਕ ਵੀ ਰਹੇ। ਹਰਿੰਦਰ ਸਿੰਘ ਖਾਲਸਾ ਅੱਜ ਨਵੀਂ ਸ਼੍ਰੋਮਣੀ Akali Dal ਦੇ ਵਿੱਚ Giani Harpreet Singh ਦੀ ਅਗਵਾਈ ਦੇ ਵਿੱਚ ਸ਼ਾਮਲ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਸ਼ਾਮ ਨੂੰ 7 ਵਜੇ ਤੋਂ ਲੈ ਕੇ 8 ਵਜੇ ਤੱਕ Giani Harpreet Singh ਦੀ ਅਗਵਾਈ ਦੇ ਵਿੱਚ ਹਰਿੰਦਰ ਸਿੰਘ ਖਾਲਸਾ ਜਿਹੜੇ ਨੇ ਉਹ ਨਵੀਂ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋਣਗੇ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਹੋਰ ਵੱਡਾ ਆਗੂ ਸੁਖਬੀਰ ਸਿੰਘ ਬਾਦਲ ਦਾ ਖਾਸਮ ਖਾਸ ਅੱਜ ਨਵੀਂ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ। ਕੱਲ੍ਹ ਆਮ ਆਦਮੀ ਪਾਰਟੀ ਦੇ ਬੁਲਾਰੇ ਇਕਬਾਲ ਸਿੰਘ ਹੋਣਾਂ ਵੱਲੋਂ ਨਵੀਂ ਸ਼੍ਰੋਮਣੀ Akali Dal ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ, ਸਿਰਪਾਓ ਪਾਇਆ ਗਿਆ ਕੱਲ੍ਹ, ਕਿਉਂਕਿ ਦਫ਼ਤਰ ਖੋਲ੍ਹਿਆ ਗਿਆ ਨਵੀਂ ਸ਼੍ਰੋਮਣੀ Akali Dal ਦਾ ਚੰਡੀਗੜ੍ਹ ਵਿਖੇ। ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਹੋਇਆ, ਪਾਠ ਤੋਂ ਬਾਅਦ ਇਕਬਾਲ ਸਿੰਘ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਈ ਭਾਈ Giani Harpreet Singh ਦੀ ਨਵੀਂ ਬਣੀ ਪਾਰਟੀ, ਨਵੇਂ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋ ਗਏ। ਅੱਜ ਹਰਿੰਦਰ ਸਿੰਘ ਖਾਲਸਾ ਜੋ ਦੋ ਵਾਰ ਸ਼੍ਰੋਮਣੀ Akali Dal ਵੱਲੋਂ MP ਰਹਿ ਚੁੱਕੇ ਨੇ, ਜਦੋਂ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali Dal ਦਾ ਗੱਠਜੋੜ ਸੀ। ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਅੱਜ Giani Harpreet Singh ਦੀ ਅਗਵਾਈ ਦੇ ਵਿੱਚ ਇਹ ਮੋਰਚਾ ਹਰਿੰਦਰ ਸਿੰਘ ਖਾਲਸਾ ਵਾਲਾ ਫਤਿਹ ਕੀਤੇ ਜਾਵੇਗਾ, ਕਿਉਂਕਿ Giani Harpreet Singh ਹੋਣਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਅਸਲ ਸ਼੍ਰੋਮਣੀ Akali Dal ਸਾਡੇ ਕੋਲ ਹੈ, ਅਸਲ ਸ਼੍ਰੋਮਣੀ Akali Dal ਦੇ ਵਾਰਸ ਅਸੀਂ ਹਾਂ। ਜੇਕਰ ਇਸ ਤਰ੍ਹਾਂ ਚੱਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖੇਮਾ ਖਾਲੀ ਹੋ ਜਾਵੇਗਾ, ਜਿਹੜਾ ਖੇਮਾ, ਜਿਹੜਾ ਧੜਾ Sukhbir Singh Badal ਦੇ ਨਾਲ ਹੁੱਬ ਹੁੱਬ ਕੇ ਹਾਲੇ ਵੀ ਪਲਟਵਾਰ ਕਰ ਰਿਹਾ ਹੈ Giani Harpreet Singh ਤੇ ਅਤੇ ਦੂਸਰੀਆਂ ਪਾਰਟੀਆਂ ਤੇ। ਦੱਸਿਆ ਜਾ ਰਿਹਾ ਹੈ ਕਿ Giani Harpreet Singh ਬਿਲਕੁਲ ਚੌਕਸ ਅਤੇ ਫੂਕ ਫੂਕ ਕੇ ਕਦਮ ਰੱਖ ਰਹੇ ਨੇ ਕਿ ਢਾਹ ਲਾਈ ਜਾਵੇ Sukhbir Singh Badal ਦੇ ਧੜੇ ਨੂੰ।